ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਇਸ ਖਾਸ ਬ੍ਰੇਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਵਿਧਾਇਕ ਬ੍ਰਮ ਸੰਘਕਰ ਜੇਪਾ ਨੇ ਭਾਰੀ ਮੀਤ ਹੜਾਂ ਕਾਰਨ ਹੋਏ ਨੁਕਸਾਨ ਦੀ ਪਰਪਾਈ ਲਈ ਤਕਰੀਬਨ 105 ਪ੍ਰਭਾਵਿਤ ਪਰਿਵਾਰਾਂ ਨੂੰ 1.56 ਕਰੋੜ ਰੁਪਏ ਦੇ ਮਨਜ਼ੂਰੀ ਪੱਤਰ ਵੰਡੇ ਇਸ ਸਮਾਗਮ ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਆਯੋਜਿਤ ਕੀਤਾ ਗਿਆ ਜਿੱਥੇ ਰਾਹਤ ਸਹਾਇਤਾ ਲਈ ਪ੍ਰਵਾਨਗੀ ਪੱਤਰ ਸਿੱਧੇ ਲਾਭਪਾਤਰੀਆਂ ਨੂੰ ਵੰਡੇ ਗਏ ਇਸ ਮੌਕੇ ਸਮਾਗਮ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਸੰਕਟ ਦੇ ਸਮੇਂ ਜਨਤਕ ਸੇਵਾ ਅਤੇ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਕਰਨਾ ਸਭ ਤੋਂ ਵੱਡੀ ਤਰਜੀਹ ਹੁੰਦੀ ਹੈ ਵਿਧਾਇਕ ਨੇ ਅੱਗੇ ਕਿਹਾ ਕਿ ਪੰਜਾਬ ਸਰਕਾਰ ਦੇ ਮਾਲ ਵਿਭਾਗ ਨੇ ਉਹ ਅੰਕੜੇ ਇਕੱਠੇ ਕਰੇ ਨੇ ਜਿਨ੍ਹਾਂ ਲੋਕਾਂ ਦੇ ਘਰਾਂ ਨੂੰ ਅੰਸ਼ਕ ਜਾਂ ਪੂਰੀ ਤਰ੍ਹਾਂ ਨੁਕਸਾਨ ਪਹੁੰਚਿਆ ਸੀ ਉਹਨਾਂ ਕਿਹਾ ਕਿ ਇਹਨਾਂ ਲੋਕਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੇ ਲਈ ਵਿਸ਼ੇਸ਼ ਗਿਰਦਾਵਰੀ ਅਤੇ ਨੁਕਸਾਨ ਮੁਲਾਂਕਣ ਰਿਪੋਰਟਾਂ ਤਿਆਰ ਕੀਤੀਆਂ ਗਈਆਂ ਅਤੇ ਪ੍ਰਵਾਨਗੀ ਪ੍ਰਕਿਰਿਆ ਤੇਜ਼ੀ ਦੇ ਨਾਲ ਪੂਰੀ ਕੀਤੀ ਗਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਦੀਗਵਾਈ ਹੇਠ ਰਾਹਤ ਸਹਾਇਤਾ ਵੰਡ ਤੇ ਮੁਰਵਸੇਬੇ ਦੇ ਕਾਰਜ ਪਾਰਦਰਸ਼ੀ ਅਤੇ ਤੇਜ਼ੀ ਦੇ ਨਾਲ ਲਾਗੂ ਕੀਤੇ ਜਾ ਰਹੇ ਨੇ ਉਹਨਾਂ ਕਿਹਾ ਕਿ ਇਹ ਰਾਹਤ ਰਾਸ਼ੀ ਸਿੱਧੇ ਪ੍ਰਭਾਵਿਤ ਪਰਿਵਾਰਾਂ ਦੇ ਬੈਂਕ ਖਾਤਿਆਂ ਦੇ ਵਿੱਚ ਤਬਦੀਲ ਕੀਤੀ ਜਾਵੇਗੀ ਤਾਂ ਜੋ ਕੋਈ ਦੇਰੀ ਜਾਂ ਵਿਚੋਲਿਆਂ ਦੀ ਭੂਮਿਕਾ ਨਾ ਹੋਵੇ ਤੁਹਾਨੂੰ ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ 'ਚ ਬਹੁਤ ਬੜੀ ਬਰਸਾਤ ਹੋਈ ਔਰ ਬਰਸਾਤ ਕਰਕੇ ਲਗਾਤਾਰ 5-6 ਦਿਨ ਲੱਗ ਰਕੇ ਲੋਕਾਂ ਦੀਆਂ ਛੱਤਾਂ ਚੋ ਗਈਆਂ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਮਕਾਨਾਂ 'ਚ ਤਰੇੜਾਂ ਆ ਰਹੀਆਂ ਔਰ ਸਾਡਾ ਇਲਾਕਾ ਚਲੋ ਇੱਕ ਗੱਲ ਫੇਫ ਰਿਆ ਵੀ ਲੋਕਾਂ ਦੇ ਘਰ ਖੇਤ ਨੀ ਰੋੜੇ ਜਿੱਦਾਂ ਕਈ ਇਲਾਕੇ ਜਿੱਦਾਂ ਗੁਰਦਾਸਪੁਰ ਬੈਲਟ ਸੀਗੀ ਸਾਰੀ ਵਿਆਸ ਬੈਲਟ ਸੀਗੀ ਤੁਹਾਡਾ ਟਾਂਡਾ ਮਕੇਰੀਆਂ ਦੇ ਨਾਲ ਬੈਲਟ ਜਿੰਨੀ ਅੱਗੇ ਤੱਕ ਬਹੁਤ ਬੜੇ ਨੁਕਸਾਨ ਹੋਇਆ ਲੇਕਿਨ ਇੱਥੇ ਵੀ ਅਸੀਂ ਤੰਤ ਜਿਹੜਾ ਅਸਵਲੇ ਆਪ ਲੋਕਾਂ ਦੇ ਘਰਾਂ 'ਚ ਗਏ ਸੀ ਰਾਤ ਨੂੰ ਜਾ ਕੇ ਤਰਪਾਲਾ ਲੈ ਕੇ ਗਏ ਮੌਕੇ ਤੇ ਜੋ ਉਪਰਾਲਾ ਉਸ ਦੇ ਮੌਕੇ ਤੇ ਹੋ ਸਕਦਾ ਸੀ ਜੇ ਰਾਸ਼ਨ ਦਾ ਹੋ ਸਕਦਾ ਜੇ ਰਾਸ਼ਨ ਲੈ ਕੇ ਗਏ ਉਹ ਜਿਹੜਾ ਉਪਰਾਲਾ ਸੀ ਰਾਤੋ ਰਾਤ آپریشن ਸਰਕਾਰ ਨੇ ਚਾਲੂ ਕਰਤਾ ਸੀਗਾ ਔਰ ਸਰਕਾਰ ਨੇ ਜੋ ਅਨਾਉਂਸ ਕੀਤਾ ਸੀ ਵੀ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਕਵਰ ਕਰਾਂਗੇ ਜਿੰਨੇ ਵੱਧ ਤੋਂ ਵੱਧ ਹੋ ਸਕਦੇ ਆ ਔਰ ਇਸ ਉਪਲਬਖਤ ਤਕਰੀਬਨ 105 ਲੱਖ ਪਾਤਰੀ ਜਿਹੜੇ ਆ ਜਿਨ੍ਹਾਂ ਨੂੰ 1.5 ਲੱਖ ਰੁਪਏ ਦੇ ਕਰੀਬ ਦੀ ਰਾਸ਼ੀ ਜਿਹੜੀ ਆ ਉਹ ਵਨ ਬਾਈ ਕਿਸ ਚ ਆਏਗੀ ਜਿਹਦਾ ਉਹ ਆਪਣੇ ਰਿਪੇਅਰ ਕਰਦੇ ਜਾਊਗਾ ਪੈਸੇ ਉਹਨਾਂ ਦੇ ਖਾਤੇ ਜਾਂਦੇ ਜਾਣਗੇ ਆਨਲਾਈਨ 300000 700000 ਇਦਾਂ ਕਿਸ਼ਤਾਂ ਨੂੰ ਨਵਾਣੀ ਆ ਕਿਉਂਕਿ ਪੈਸੇ ਮਕਾਨ ਦੇ ਉੱਤੇ ਲੱਗਣੇ ਇਸ ਕਰਕੇ ਸਰਕਾਰ ਨੇ ਆਪਰਾਲਾ ਕੀਤਾ ਔਰ 1 ਕਰੋੜ 1052 ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਅੱਜ ਜਿਹੜੀ ਬੰਡੇ ਗਏ ਆ ਔਰ ਆਨਲਾਈਨ ਇਹਨਾਂ ਦੇ ਖਾਤੇ ਦਾ ਨੰਬਰ ਅਸੀਂ ਆਲਰੇਡੀ ਲੈ ਲਏ ਸੀ ਇੱਕ ਪਰਿਵਾਰ ਨੂੰ ਮੈਕਸਿਮਮ ਰਾਸ਼ੀ ਜਿਹੜੀ ਹੈਗੀ 1.5 ਲੱਖ ਰੁਪਏ ਦੀ ਹੈ ਲੇਕਿਨ ਬਾਕੀ ਉਹਦੇ ਮਕਾਨ ਦੀ ਜਿਹੜਾ ਉਹਦਾ ਕੀਤਾ ਆ ਗਿਆ ਮੌਨਨਾ ਕੀਤਾ ਕੋਲ ਆਲਮੋਸਟ 1.5 ਲੱਖ ਰੁਪਏ ਦੀ ਰਾਸ਼ੀ ਦੇ ਕਰੀਬ ਹੈ ਜੇ ਗੱਲ ਕੀਤੀ ਇਹ ਪੰਜਾਬ ਸਰਕਾਰ ਲੋ ਦੱਤੇ ਕਿਹੜੀ ਸਕੀਮ ਦਿੰਦਾ ਹੈ ਇਹ ਪੰਜਾਬ ਸਰਕਾਰ ਦਾ ਜਿਹੜਾ ਡਿਸਾਸਟਰ ਮੈਨੇਜਮੈਂਟ ਸਕੀਮ ਹੁੰਦੀ ਹੈ ਤੇ ਇਹ ਇਹਦੇ ਵਿੱਚ ਪੰਜਾਬ ਸਰਕਾਰ ਜਿੱਥੇ ਵੀ ਕੋਈ ਦਾ ਪ੍ਰਾਕ੍ਰਿਤਿਕ ਆਪਦਾ ਆ ਜਾਂਦੀ ਹੈ ਉਹਨੂੰ ਕਵਰ ਕਰਦੀ ਹੈ ਕਾਂਗਰਸ ਦੇ ਆਗੂ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕਾਨੂੰਨ ਵਿਵਸਥਾ ਤੇ ਚੁਕੇ ਗਏ ਸਵਾਲਾਂ ਤੇ ਪਲਟਵਾਰ ਕਰਦੇ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਦੱਸ ਦੇਣਾ ਚਾਹੀਦਾ ਸੀ ਕਿ ਗੈਂਗਸਟਰ ਕੌਣ-ਕੌਣ ਅਤੇ ਕਿੱਥੇ ਨੇ ਉਹਨਾਂ ਵੱਲੋਂ ਹੀ ਗੈਂਗਸਟਰ ਪਾਲੇ ਗਏ ਸਨ ਉਹ ਉਹਨਾਂ ਦਾ ਸ਼ਰੇਆਮ ਨਾ ਲੈਂਦੇ ਸਨ ਉਨ੍ਹਾਂ ਦੋਸ਼ ਲਗਾਏ ਕਿ ਗੈਂਗਸਟਰ ਪਿਛਲੀਆਂ ਸਰਕਾਰਾਂ ਨੇ ਹੀ ਪਾਲੇ ਹੋਏ ਸਨ ਮੁੱਖ ਮੰਤਰੀ ਭਗਵੰਤ ਮਾਨ ਨੇ ਅਪਰਾਧੀਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਗੋਲੀ ਚਲਾ ਕੇ ਭਾਈਚਾਰਾ ਤੋੜਨ ਵਾਲੇ ਭੁੱਲ ਜਾਣ ਕਿ ਉਹ ਬਚ ਜਾਣਗੇ ਸੁਖਿੰਦਰ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵਧ ਗਏ ਤੇ ਸੁਖਿੰਦਰ ਰੰਧਾਵਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਜਿਹਾ ਡਰੈਸ ਵੀ ਦੇਣ ਦਾ ਵੀ ਕਿਹੜੇ-ਕਿਹੜੇ ਨੇ ਕਮਾਲ ਹੈ ਯਾਰ ਵੱਡੇ-ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਉਹ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱਡਦੇ ਉਹ ਤੁਸੀਂ ਇੰਦਰਨਝਾਵਾ ਜੀ ਤੁਸੀਂ ਭਾਵੇਂ ਇਹ ਜਿਹੀ ਚਿੱਠੀਆਂ ਨਾ ਲਿਖੋ ਜਿੱਦੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹਣਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਆ ਕੇ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ 'ਚ ਐ ਇਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ ਵਿੱਚ ਕਹਿਣਾ ਚਾਹਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕਿ ਆ ਜਾਏ ਕੋਈ ਸ਼ੂਟਰ ਆ ਜਾਏ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ ਗਲਤ ਫਹਮ ਵਿੱਚ ਨੇ ਸੋ ਪੰਜਾਬ ਅਪਡੇਟਸ ਵਿੱਚ ਫਿਲਹਾਲ ਨਹੀਂ ਤੁਸੀਂ ਬਣ ਰਹੋ ਚੜ੍ਹਦੀ ਕਲਾ ਟਾਈਮ ਟੇਬਲ ਦੇ ਨਾਲ ਧੰਨਵਾਦ